ਤੇ ਉਹਦੇ ਨਾਲ ਹੀ ਇਹ ਗੁਰਦੁਆਰਾ ਪੈਂਦਾ ਇੱਥੇ ਮੇਨ ਰੋਡ ਦੇ ਉੱਤੇ। ਉੱਥੇ ਰੁਕੇ ਆਂ ਤੇ ਕਮਰਾ ਮਿਲ ਗਿਆ ਤੇ ਰਾਤੀ ਵਧੀਆ ਸੁੱਤੇ, ਇਸ਼ਨਾਨ ਪਾਣੀ ਕੀਤਾ, ਮੱਥਾ ਟੇਕਿਆ ਤੇ ਹੁਣ ਗਾਂਹ ਨੂੰ ਚਾਲੇ ਪਾਉਣੇ ਆ। ਗੱਡੀਆਂ ਆਪਣੀਆਂ ਰੈਡੀ ਆ। ਤੇ ਇਹ ਕਮਰਾ ਹੈ ਆਪਾਂ ਜਿੱਥੇ ਰੁਕੇ ਆਂ। ਤੇ ਹੁਣ ਪਾਉਣੇ ਆ ਚਾਲੇ ਗਾਂਹ ਦੇ ਤੇ ਕਰਦੇ ਆ ਸਫ਼ਰ ਸ਼ੁਰੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਖੂਬਸੂਰਤੀ ਬੇਕਮਾਲ ਆ, ਦੇਖ ਸਕਦੇ ਸਰੋਂ ਹੀ ਸਰੋਂ ਆ ਤੇ ਚੈ ਜੌਂ ਦਿਸਣਗੇ ਆਪਾਂ ਨੂੰ ਇੱਧਰ। ਧੰਨ ਧੰਨ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਹੈ, ਜਿੱਥੇ ਆਪਾਂ ਰਾਤ ਰੁਕੇ ਹਾਂ। ਇਸੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਆਪਾਂ ਬਿਲਕੁਲ ਤੰਦਰੁਸਤ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਵਧੀਆ। ਤੇ ਆਪਾਂ ਤਿਆਰ ਹਾਂ ਜੀ, ਸਾਈਕਲ ਆਪਣੇ ਤਿਆਰ ਆ। ਗੁਰੂ ਮਹਾਰਾਜ ਤੋਂ ਲੈਨੇ ਆਗਿਆ ਤੇ ਕਰਦੇ ਹਾਂ ਗਾੜੀ ਦਾ ਸਫ਼ਰ ਚਾਲੂ। ਪਰ ਵਿਊ ਇੱਥੋਂ ਦਾ ਬਹੁਤ ਸੋਹਣਾ, ਗੁਰਦੁਆਰਾ ਕਾਫੀ ਤਗੜਾ ਤੇ ਕਾਫੀ ਵੱਡਾ ਹੈ। ਮਿਹਰ ਕਰੇ ਮਾਲਕ। ਬਾਗ ਬਹੁਤ ਇੱਥੇ। ਚਲੋ ਜੀ, ਕਰਦੇ ਹਾਂ ਸਫ਼ਰ ਚਾਲੂ। ਵਾਹਿਗੁਰੂ, ਵਾਹਿਗੁਰੂ। ਵਾਹ ਮਾਲਕਾ, ਮਿਹਰ ਕਰੀਂ ਸੱਚਿਆ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ।
ਮਾਲਕਾਂ ਦੇ ਸੱਚੇ ਪਾਤਸ਼ਾਹ। ਅੰਗ ਸਾਹਿਬ ਦਾ ਆਏ ਹੋਣਾ ਸਫ਼ਰ ਸੁਖਮਈ ਹੋਵੇ, ਮਿਹਰ ਕਰਨੀ। ਕ੍ਰਾਸਿੰਗ ਬ੍ਰਿਜ ਦਾ ਇੱਕ ਰੋਡ ਲੰਘਦਾ ਤੇ ਇੱਕ ਥੱਲਿਓਂ ਟ੍ਰੇਨ ਵਾਲੀ, ਤੇ ਕਾਫੀ ਚੜ੍ਹਾਈ ਆ, ਦੇਖ ਸਕਦੇ ਤੁਸੀਂ, ਪੂਰਾ ਜ਼ੋਰ ਲਵਾਤਾ। ਪਰ ਇੱਥੋਂ ਦਾ ਵਿਊ ਕਿਆ ਬਾਤ ਹੈ, ਬਹੁਤ ਸ਼ਾਨਦਾਰ ਵਿਊ ਹੈ। ਇਹ ਆਪਾਂ ਨੂੰ ਦੂਜਾ ਫਲਾਈਓਵਰ ਪਿਆ ਏ, ਇੱਕ ਪਿੱਛੇ, ਉਹ ਛੋਟਾ ਏ, ਇਹ ਕਾਫੀ ਤਗੜਾ। ਜ਼ੋਰ ਲਵਾ ਦਿਆ, ਪਰ ਨਜ਼ਾਰਾ ਵੀ ਬਹੁਤ ਸੋਹਣਾ। ਇੱਕ ਬੱਦਲ ਜਿਹਾ ਮਾੜਾ ਮਾੜਾ ਜਿਹਾ ਆ, ਹਵਾ ਅੱਜ ਅੱਗੋਂ ਦੀ ਚੱਲਣ ਡਈ ਆ, ਜ਼ੋਰ ਕਾਫੀ ਲੱਗ ਰਿਹਾ। ਤੇ ਬਾਕੀ ਸਰੋਂ ਹੀ ਸਰੋਂ ਦੀਂਹਦੀ ਆ। ਸੂਰਜ ਦੇਵਤਾ ਵੀ ਕਦੀ ਨਿਕਲ ਆਉਂਦਾ, ਕਦੀ ਬੱਦਲਾਂ ਓਹਲੇ। ਬਾਈ ਰਾਜਸਥਾਨੀ ਟਿੱਬੇ ਹੋ ਗਏ ਚਾਲੂ। ਕੱਲ੍ਹ ਦੇ ਤਾਂ ਆਪਾਂ ਐਂ ਲੱਗਦਾ ਜਿਵੇਂ ਪੰਜਾਬ 'ਚ ਹੀ ਤੁਰੇ ਜਾਂਦੇ ਆ, ਪਰ ਇੱਥੇ ਲੱਗਦਾ ਆ ਬੇਰੀਆਂ ਏ। ਤੇ ਕਾਫੀ ਸੋਹਣਾ ਵਿਊ ਆ, ਕਾਫੀ ਘੈਂਟ ਗੱਲਬਾਤ ਆ ਤੇ ਕਾਫੀ ਸੋਹਣਾ ਵਿਊ ਆ ਰਿਹਾ। ਤੇ ਇੱਥੇ ਚਾਹ ਪੀਣ ਲਈ ਰੁਕੇ ਆ ਤੇ ਮੈਂ ਤੁਹਾਨੂੰ ਨਜ਼ਾਰਾ ਦਿਖਾ ਦਈਏ। ਅਨੂਪਗੜ੍ਹ ਨੂੰ ਜਾਂਦੇ ਹੋਏ ਜੀ ਆਪਾਂ ਤੇ ਰਸਤੇ 'ਚ ਵੀਰ ਮਿਲਿਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਕੀ ਨਾਂ ਜੀ?
ਸ਼ੰਕਰ ਜੀ।
ਸ਼ੰਕਰ ਜੀ, ਕਿੱਥੋਂ ਜੀ?
ਰਾਜਸਥਾਨ।
ਰਾਜਸਥਾਨ।
ਕੀ ਗੱਲ ਹੈ ਭਾਜੀ?
ਤੇ ਬਾਈ ਚਾਹ ਪਾਣੀ ਪੁੱਛਣ ਡਿਆ ਏ ਤੇ ਇੱਥੇ ਚਾਹ ਨਹੀਂ ਹੈਗੀ। ਆਂਹਦਾ ਨਹੀਂ ਅੱਗੇ ਵੀ, ਮੈਂ ਨਹੀਂ ਬਾਈ ਹੁਣੇ ਚਾਹ ਪੀ ਕੇ ਤੁਰੇ ਆ। ਬਸ ਏਦਾਂ ਪ੍ਰੇਮ ਮਿਲਦਾ ਰਵੇ, ਪ੍ਰੇਮ ਨਾਲ ਹੀ ਤੁਰੇ ਫਿਰਨ ਦੇ। ਤੇ ਬਾਕੀ ਜਿੰਨੇ ਵੀ ਰਾਜਸਥਾਨੀ ਭਰਾ ਮਿਲਦੇ ਆ, ਬਹੁਤ ਇੱਜ਼ਤ ਮਾਣ ਬਖਸ਼ਦੇ ਆ। ਤੇ ਵਿਊ ਚੈੱਕ ਕਰੋ ਤੁਸੀਂ ਰੋਡ ਦਾ, ਬਹੁਤ ਸੋਹਣਾ। ਖਿਚੜੀ ਦੇ ਪੇੜ ਤੇ ਸਿੱਧਾ ਰੋਡ।
ਨਜ਼ਾਰਾ ਹੁਣ
ਜੈਸਲਮੇਰ ਜੀ ਇੱਥੋਂ ਹੈਗਾ ਏ 104 ਕਿਲੋਮੀਟਰ ਤੇ ਬੀਕਾਨੇਰ 193। ਤੇ ਰੋਡ ਬਹੁਤ ਖੂਬਸੂਰਤ ਆ।
और यहाँ से राजस्थान भी शुरू हो गया अच्छा सा, रेतीला।
ਤੇ ਸਾਈਡਾਂ ਤੋਂ ਹੁਣ ਲੱਗਦਾ ਪਤਾ ਵੀ ਆਪਾਂ ਰਾਜਸਥਾਨ ਆ, ਨਹੀਂ ਤੇ ਕੱਲ੍ਹ ਦਾ ਤਾਂ ਲੱਗਦਾ ਵੀ ਆਪਾਂ ਪੰਜਾਬ 'ਚ ਹੀ ਆ, ਹੁਣ ਲੱਗਦਾ। ਤੇ ਬਾਕੀ ਰੋਡ ਦੀ ਗੱਲ ਕਰੋ, ਲਾਗੇ ਲਾਗੇ ਪੇੜ, ਵਿੱਚ ਦੀ ਲੰਘਦੀ ਸੜਕ, ਬਹੁਤ ਸੋਹਣਾ ਨਜ਼ਾਰਾ।
और जानी जी की बात।
ਚਾਹ ਵਾਲੀ ਅੱਗੇ ਹੋਊ ਕੋਈ ਦੁਕਾਨ ਚਾय ਕੇ ਲਈ?
हाँ, वो।
ਸਵੇਰ ਦੇ ਆਪਾਂ ਚੱਲ ਗਏ ਆ ਜੀ ਤਕਰੀਬਨ 24-25 ਕਿਲੋਮੀਟਰ। ਤੇ ਭਾਰਤ ਮਾਲਾ ਹਾਈਵੇ ਤੇ ਪੈਟਰੋਲ ਪੰਪ ਆ ਤੇ ਨਾਲ ਹੀ ਢਾਬਾ। ਚਾਹ ਪੀਨੇ ਆ ਢਾਬੇ ਤੋਂ। ਤੇ ਲਾਗੋਂ ਦੀ ਖੂਬਸੂਰਤੀ ਸਰੋਂ ਹੀ ਸਰੋਂ ਦਿਖ ਰਹੀ ਹੈ। ਇੱਧਰ ਵੀ, ਇੱਧਰ ਵੀ। तो चाय पीते हैं। ਇਹ ਭਾਰਤ ਮਾਲਾ ਰੋਡ ਦੀ ਖੂਬਸੂਰਤੀ ਵੇਖੋ, ਨਾਲ ਨਾਲ ਸਰੋਂ ਦੇ ਫੁੱਲ ਤੇ ਵਿੱਚ ਘਰ, ਸੁੰਨਸਾਨ ਸੜਕ ਤੇ ਲੱਗੇ ਨਾਲ ਨਾਲ ਰੁੱਖ, ਬਹੁਤ ਵਧੀਆ ਨਜ਼ਾਰਾ ਦੇ ਰਹੇ ਤੇ ਠੰਡੀ ਠੰਡੀ ਚੱਲ ਰਹੀ ਹੈ ਹਵਾ। ਆਹ ਇੱਕ ਸ਼ਹਿਰ ਆਇਆ ਜਦੋਂ ਦੇ ਸਵੇਰੇ ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲੇ ਆ। ਇਹਦਾ ਕਿੰਨੇ PSR ਹੈ, ਇਦਾਂ ਦਾ ਕੋਈ ਨਾਂ ਹੈ ਤੇ ਮੈਨੂੰ ਚੇਤਾ ਭੁੱਲ ਗਿਆ। इसके बाद ਅਨੂਪਗੜ੍ਹ ਹੀ ਆਏਗਾ। 25-30 ਕਿਲੋਮੀਟਰ ਕੋਈ ਸ਼ਹਿਰ ਨਹੀਂ ਹੈ, ਕੋਈ ਪਿੰਡ ਨਹੀਂ ਹੈ ਸੜਕ ਤੇ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
बढ़िया जी, बढ़िया।
क्या नाम भाई?
प्रदीप।
प्रदीप। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
और ठीक ठाक जी?
हाँ जी।
क्या नाम है?
अपना सिंह।
अच्छा, लोकल है यहाँ से?
हाँ जी।
ठीक है।
आप?
मैं पंजाब से, तरन तारन से। हाँ जी, मैं तो पंजाब से तरन तारन राजस्थान घूमने आया हूँ।
कहाँ का रूट आगे?
ये इधर जाएंगे अनूपगढ़।
अच्छा।
वो लड़का है, अभी ऑल इंडिया टूर करके आया संदीप, उसके घर जाना है।
आगे क्या प्लान है?
आगे उधर से बीकानेर, जैसलमेर निकलेंगे, ਨਵਾਂ ਸਾਲ जैसलमेर देखेंगे।
अरे बहुत।
ਤੇ भाई ऑल इंडिया टूर कर रहा है।
अच्छा।
हाँ।
चाय?
ਨਾ ਨਾ, ਬਸ thank you ਜੀ। ਬਸ ਇਸ ਤਰ੍ਹਾਂ ਪਿਆਰ ਮਿਲ ਜੇ ਕਿ ਜਾ ਚੇਚਾ ਤੋਂ ਹੀ ਉੱਠ ਕੇ ਆਏ, ਦੁਕਾਨ ਦੇ ਵਿੱਚ ਬੈਠੇ। ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਆ ਗਏ ਜੀ ਰਾਜਸਥਾਨ ਦੇ ਵਿੱਚ। ਇਹ ਪਹਾੜੀ ਕਿੱਕਰਾਂ ਹੈ। ਹੁਣ ਪਤਾ ਲੱਗਾ ਵੀ ਰਾਜਸਥਾਨ ਦੇ ਵਿੱਚ ਆ। ਵੜੇ ਤਾਂ ਪਰਸੋਂ ਦੇ ਆ, ਪਰ ਰਾਜਸਥਾਨੀ ਅੱਖਾਂ 'ਚ ਪਤਾ ਲੱਗ ਗਿਆ। ਆਹ ਪਹਾੜੀ ਕਿੱਕਰਾਂ ਹੈ, ਇਹ ਇੱਧਰ ਆਣ ਕੇ ਪਤਾ ਜਾਂਦੇ ਆ। ਆਪਾਂ ਸਫ਼ਰ ਖਿੱਚੀ ਜਾਂਦੇ ਗੁਰੂ ਮਹਾਰਾਜ ਦੀ ਕਿਰਪਾ ਨਾਲ, ਤੇ ਵਧੀਆ ਸਫ਼ਰ ਚੱਲ ਰਿਹਾ। ਅਨੂਪਗੜ੍ਹ यहाँ से 15-16 ਕਿਲੋਮੀਟਰ ਰਹਿ ਗਿਆ। ਤੇ ਭਾਰਤਮਾਲਾ ਰੋਡ ਤੇ ਤੁਰੇ ਜਾਂਦੇ ਆ। ਅਨੂਪਗੜ੍ਹ ਰਹਿ ਗਿਆ ਜੀ ਇੱਥੋਂ 7 ਕਿਲੋਮੀਟਰ। ਤੇ ਰਾਜਸਥਾਨ ਦੇ ਵਿੱਚ ਐਦਾਂ ਪਾਣੀ ਲੱਗਦਾ ਜੀ, ਫੁਹਾਰਾ ਸਿਸਟਮ ਨਾਲ। ਤੇ ਧੁੱਪ ਪੂਰੀ ਕੜਕਾਵੀਂ ਲੱਗੀ ਆ, ਪਰ ਜੈਕਟ ਨਹੀਂ ਆਪਾਂ ਲਾਈ, ਕਿਉਂ ਮੁੜਕਾ ਆ ਜਾਂਦਾ ਤੇ ਜੇ ਹਵਾ ਵੱਜੇ ਸਰੀਰ ਠੰਡਾ ਹੋ ਜਾਣਾ, ਇਹ ਕਰਕੇ ਨੀ ਲਾਈ। ਤੇ ਹੁਣ ਚੱਲਦੇ ਆਂ ਅੱਗੇ। ਇੱਧਰੋਂ ਆਉਂਦੇ ਆ ਜੀ ਤੇ ਆਪਾਂ ਪਹੁੰਚ ਗਏ, ਪਹੁੰਚ ਗਏ ਜੀ ਆਪਾਂ ਅਨੂਪਗੜ੍ਹ। ਹਨੂਮਾਨਗੜ੍ਹ ਇੱਥੋਂ ਹੈਗਾ ਜੀ 134, ਜੋਧਪੁਰ 408 ਤੇ ਜੈਸਲਮੇਰ 405, ਬੀਕਾਨੇਰ 155। ਤੇ ਵਧੀਆ ਸਫ਼ਰ ਰਿਹਾ। ਅੱਜ ਆਪਣਾ ਇੱਥੋਂ ਤੱਕ ਦਾ ਹੈਗਾ ਸੀ 60-65 ਕਿਲੋਮੀਟਰ ਦਾ। ਤੇ ਅਜੇ ਆਪਾਂ A25 ਤੇ ਜਾਣਾ, 15 ਕਿਲੋਮੀਟਰ ਗਾੜੀ ਆ। ਤੇ ਅਜੇ ਕਾਫੀ ਦਿਨ ਪਿਆ, ਤੇ ਕਰਦੇ ਸਫ਼ਰ ਚਾਲੂ। ਤੇ ਭੱਠੇ ਇੱਥੇ ਦੇਖੋ ਜੀ, ਬਹੁਤ ਭੱਠੇ, ਜਿਵੇਂ ਲੜਾਈ ਹੁੰਦੀ ਭੱਠਿਆਂ ਦੀ, ਕੰਪੀਟੀਸ਼ਨ ਹੁੰਦਾ ਨਾ, ਇੰਨੇ ਭੱਠੇ ਆ।
ਦੇਖ ਸਕਦੇ ਦੋਸਤੋ ਕਿੰਨੀ ਸੋਹਣੀ ਹਰਿਆਲੀ ਤੇ ਸ਼ਾਮ ਦਾ ਟਾਈਮ ਆ। ਸੂਰਜ ਦੇਵਤਾ ਘਰ ਨੂੰ ਚਲੇ ਗਏ ਤੇ ਆਪਾਂ ਪਹੁੰਚੇ ਆ A25। A25 ਆਪਾਂ ਕਿਹਨਾਂ ਕੋਲ ਪਹੁੰਚੇ ਆ, ਮਿਲਾਉਣੇ ਤੁਹਾਨੂੰ ਸੰਦੀਪ ਬਾਈ, ਜਿਨ੍ਹਾਂ ਆਲ ਇੰਡੀਆ ਟੂਰ ਕੀਤਾ। ਬਹੁਤ ਖੁਸ਼ੀ, ਅਸੀਂ ਤਾਂ ਇਹਨਾਂ ਨੂੰ ਵੇਖ ਕੇ ਸਾਈਕਲ ਚਲਾਉਣ ਲੱਗੇ ਆ। ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਵਧੀਆ ਚਾਹੀਦਾ।
ਤੇ ਤੁਹਾਡਾ?
ਪਹਿਲਾਂ ਵਧਾਈ ਹੋਵੇ ਜੀ।
ਤੁਹਾਨੂੰ ਵੀ ਬਾਹਲੀਆਂ।
ਮਾਲਕ ਤੁਹਾਨੂੰ ਬਹੁਤ ਤਰੱਕੀ ਬਖਸ਼ੇ। ਸਹੀ ਗੱਲ ਦੱਸਾਂ ਬਾਈ, ਮੈਂ ਤੁਹਾਨੂੰ ਵੇਖ ਕੇ ਲੱਗਾ। ਮੈਂ ਪਹਿਲਾਂ ਬਾਈਕ ਬੂਈਕ ਤੇ ਜਾਣਾ ਵੀ ਕਿਤੇ ਵੀ।
ਅੱਛਾ ਜੀ, ਠੀਕ ਹੈ।
ਪਰ ਮੈਂ ਸੋਚਿਆ ਵੀ ਕਰਨੀ ਚਾਹੀਦੀ ਸਾਈਕਲਿੰਗ।
ਹਾਂਜੀ ਹਾਂਜੀ।
ਜੇ ਮੇਰੇ ਵਰਗਾ ਲੱਗ ਸਕਦਾ ਨਾ ਵੀ ਇੰਨੇ ਵਜਨ ਵਾਲਾ, ਤੇ ਕਿ ਤੁਹਾਨੂੰ ਵੇਖ ਕੇ ਕਿੰਨੇ ਹੋਰ ਲੱਗੇ ਹੋਣਗੇ।
ਜੀ, ਇਹ ਤਾਂ ਗੱਲ ਸਹੀ ਆ।
ਹਾਂਜੀ।
ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ welcome ਹੈ, ਸਾਡੇ ਰਾਜਸਥਾਨ ਪੈਰ ਧਰੇ ਤੇ ਆਪਣੇ ਘਰੇ ਆਏ ਹੋ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਆਖਦੇ ਹਾਂ ਤੁਹਾਨੂੰ।
ਠੀਕ। ਸਤਿ ਸ਼੍ਰੀ ਅਕਾਲ ਮਾਤਾ ਜੀ। ਹੋਰ ਠੀਕ ਠਾਕ ਜੀ? ਪਹਿਲਾਂ ਤਾਂ ਵਧਾਈ ਹੋਵੇ, ਕਿਉਂ ਇੰਨਾ ਵੱਡਾ ਟੂਰ ਕੀਤਾ ਹੈ, ਕਹਿਣਾ ਸੌਖਾ, ਕਰਨਾ ਬਹੁਤ ਔਖਾ। ਹਾਂਜੀ, ਹੋਰ ਵਧੀਆ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ। ਇਹ ਆਪਾਂ ਆਏ ਹਾਂ ਬਾਈ ਸੰਦੀਪ ਕੋਲ। ਤੁਸੀਂ ਸਾਰੇ ਹੀ ਜਾਣਦੇ ਜੋ, ਦੱਸਣ ਦੀ ਤਾਂ ਲੋੜ ਕੋਈ ਨਹੀਂ, ਕਿਉਂਕਿ ਜਿੰਨਾ ਇੰਨੀ ਮਿਹਨਤ ਕੀਤੀ ਵੀ ਉਹਨਾਂ ਦਾ ਖੁਦ ਪਤਾ ਲੱਗ ਜਾਂਦਾ। ਤੇ ਦੱਸਿਆ ਉਹਨਾਂ ਦਾ ਜਾਂਦਾ ਹੈ, ਸਾਡੇ ਵਰਗਿਆਂ ਦਾ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਆ।
ਤੁਸੀਂ ਮਿਹਨਤ ਕਰ ਰਹੇ ਹੋ, ਲਗਭਗ ਅੱਜ ਤੁਹਾਨੂੰ 6-7 ਦਿਨ ਹੋ ਗਏ।
ਹਾਂ।
ਮਿਹਨਤ ਉਹੀ ਹੁੰਦੀ ਹੈ ਕਿ ਜਦੋਂ ਲਗਾਤਾਰ ਚੱਲਦਾ ਰਹਿੰਦਾ।
ਹਾਂ।
ਤੁਸੀਂ ਮਿਹਨਤ ਕਰਕੇ ਇੱਥੇ ਤੱਕ ਆਏ ਹੋ, ਲਗਭਗ ਤੁਹਾਡਾ ਮੈਨੂੰ ਲੱਗਦਾ ਕਿ 500 ਤੋਂ 600 ਕਿਲੋਮੀਟਰ ਚੱਲ ਗਏ ਹੋਵੋਗੇ।
ਹੁਣ 400 ਕੁ ਦੇ ਲਾਗੇ ਮੰਨੋ।
ਚੱਲ ਗਏ ਹੋ, 400 ਬਹੁਤ ਜ਼ਿਆਦਾ ਹੁੰਦਾ ਤੁਹਾਡੇ ਦੇ ਅਕੋਰਡਿੰਗ।
ਮੈਂ ਜੇ ਥੱਕ ਵੀ ਜਾਣਾ ਨਾ ਕਿਤੇ, ਤੂੰ ਮੰਨਣਾ ਨਹੀਂ, ਮੈਂ ਸੋਚਦਾ ਯਾਰ ਜੇ ਉਹ ਹੇਮਕੁੰਟ ਸਾਹਿਬ ਵਾਲੀਆਂ ਪਹਾੜੀਆਂ ਚੜ੍ਹਦੇ, ਮੇਰੇ ਤੋਂ ਪੱਧਰ ਨਹੀਂ ਚੱਲਿਆ ਜਾਂਦਾ। ਇਹ ਸੋਚ ਹੁੰਦੀ ਬੰਦੇ ਦੀ। ਹਾਂ, ਵੀ ਬੰਦਾ ਮੋਟੀਵੇਸ਼ਨ ਯਾਰ, ਜੇ ਉਹ ਚੜ੍ਹ ਗਏ ਤੇ ਮੈਂ ਪੱਧਰ ਚੱਲ ਸਕਦਾ।
ਹਾਂਜੀ, ਇਹ ਤਾਂ ਮੋਟੀਵੇਸ਼ਨ। ਹਾਂਜੀ ਹਾਂਜੀ, ਇਹ ਤਾਂ ਗੱਲ ਹਾਂਜੀ।
ਤਾਂ ਕਰਕੇ। ਠੀਕ ਹੈ ਜੀ।